Nanak Shah fakir ਵਾਪਸ ਲਓ।
ਇਹ ਵਿਰੋਧ ਹੋ ਰਿਹਾ ਹੈ ਫਿਲਮ ਨਾਨਕ ਸ਼ਾਹ ਫਕੀਰ ਦੇ ਨਿਰਦੇਸ਼ਕ ਹਰਿੰਦਰ ਸਿੰਘ ਸਿੱਕਾ ਖਿਲਾਫ। ਹੱਥਾਂ 'ਚ ਪੋਸਟਰ ਫੜ ਇਹ ਮੰਗ ਕਰ ਰਹੇ ਨੇ ਫਿਲਮ ਨਾਨਕ ਸ਼ਾਹ ਫਕੀਰ ਤੇ ban ਦੀ। ਇਸ ਫਿਲਮ ਤੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਰੋਕ ਨਹੀਂ ਲਗਾਈ, ਪਰ ਸਿੱਖ ਜਥੇਬੰਦੀਆਂ ਅਜੇ ਵੀ ਡਟੀਆਂ ਹੋਈਆਂ ਨੇ ਤੇ ਫਿਲਮ ਤੇ ban ਦੀ ਮੰਗ ਤੇਜ਼ ਹੈ। ਸਿੱਖ ਜਥੇਬੰਦੀ dal khalsa ਵੱਲੋਂ ਕੀ ਤਰਕ ਦਿੱਤਾ ਜਾ ਰਿਹਾ ਹੈ ਫਿਲਮ ਤੇ ban ਲਗਾਉਣ ਲਈ, ਜ਼ਰਾ ਸੁਣੋ।
ਜਦੋਂ ਤੋਂ ਸਾਨੂੰ ਉਹਦਾ ਪਤਾ ਲੱਗਾ ਕਿ ਉਹਦੇ ਵਿੱਚ ਗੁਰੂ ਨਾਨਕ ਦੇਵ ਜੀ ਦਾ ਰੋਲ ਵੀ ਇੱਕ ਵਿਅਕਤੀ ਨੇ ਕੀਤਾ, ਬੇਬੇ ਨਾਨਕੀ ਜੀ ਦਾ, ਮਾਤਾ ਸੁਲੱਖਣੀ ਜੀ ਦਾ, ਜਿਹੜੇ ਗੁਰੂ ਨਾਨਕ ਦੇਵ ਜੀ ਦੇ ਮਹਿਲ ਸੀਗੇ, ਸੋ ਉਦੋਂ ਤੋਂ ਹੀ dal khalsa ਇਹਦਾ ਵਿਰੋਧ ਕਰ ਰਿਹਾ। ਲੇਕਿਨ ਇਹ ਇੱਕ ਸਟੇਟ ਦੀ ਪਾਲਿਸੀ ਹੈ ਕਿ ਉਹ ਸਿੱਖਾਂ ਦੀਆਂ ਭਾਵਨਾਵਾਂ ਨੂੰ ਭੜਕਾਉਂਦੀ ਹੈ ਔਰ ਫਿਰ ਉਹ ਭੜਕਾਉਣ ਵਾਲੇ ਪਾਸੇ ਵੱਲ ਹੋ ਜਾਂਦੀ। ਜਿਸ ਤਰ੍ਹਾਂ ਉਦੋਂ ਨਿਰੰਕਾਰੀ ਵੱਲ ਸੀ, ਹੁਣ ਉਹ ਫਿਰ ਸਿੱਖਾਂ ਨੂੰ, ਯੂਥ ਨੂੰ, ਇਹਨਾਂ ਦੀਆਂ ਭਾਵਨਾ ਨੂੰ ਭੜਕਾ ਰਹੀ ਹੈ, ਖਿੱਲੀ ਉਡਾ ਰਹੀ ਹੈ। ਜਦੋਂ ਇਹਨਾਂ ਨੇ ਆਪਣੇ ਜਿਹੜੇ ਸਾਡੀ ਬੇਸਿਕ ਰੂਟਸ ਹੈ, ਬੇਸਿਕ ਸਿਧਾਂਤ ਹੈ, ਉਹਦੇ ਸੱਟ ਮਾਰ, ਜਦੋਂ ਅਸੀਂ ਉਹਨਾਂ ਨੂੰ ਪ੍ਰੋਟੈਕਟ ਕਰਨ ਲਈ ਅੱਗੇ ਆਉਂਦੇ ਆ, ਫਿਰ ਉਹ ਜਿਹੜਾ ਸਿੱਖੀ ਨੂੰ ਨੁਕਸਾਨ ਪਹੁੰਚਾ ਰਿਹਾ ਹੁੰਦਾ, ਉਹਦੇ ਵੱਲ ਹੋ ਕੇ ਸਾਡੀ ਕੌਮ ਦਾ ਜਾਨੀ ਮਾਲੀ ਜਾਂ ਹਰੇਕ ਤਰ੍ਹਾਂ ਜਿਸ ਤਰ੍ਹਾਂ ਸ਼ਹਾਦਤਾਂ ਹੋਈਆਂ ਪਹਿਲਾਂ, ਇਦਾਂ ਨੁਕਸਾਨ ਕਰਦੀ ਹੈ।
ਸਾਰਿਆਂ ਨੂੰ ਬੋਲਣਾ ਚਾਹੀਦਾ, ਹਰ ਇੱਕ ਸਿੱਖ ਨੂੰ ਬੋਲਣਾ ਚਾਹੀਦਾ। ਤੁਸੀਂ ਕਦੀ ਇਸ ਗੱਲ ਨੂੰ ਇਮੇਜਿਨ ਕਰੋ, ਵਿਜ਼ੂਅਲਾਈਜ਼ ਕਰੋ ਕਿ ਅੱਜ ਤਾਂ ਉਹ ਕਹਿੰਦਾ ਕਿ ਮੈਂ ਗੁਰੂ ਨਾਨਕ ਸਾਹਿਬ ਨੂੰ ਐਨੀਮੇਸ਼ਨ ਦਾ ਹੀ ਦਿਖਾ ਰਿਹਾ ਵਾਂ, ਹਾਲਾਂਕਿ ਜਿਹੜੇ ਬੇਬੇ ਨਾਨਕੀ ਦਾ ਰੋਲ ਹੈ ਇੱਕ ਐਕਟਰੈਸ ਕਰ ਰਹੀ ਹੈ।
ਉਹ ਵੀ।
ਕੱਲ ਨੂੰ ਜਦੋਂ ਉਹ ਐਕਟਰੈਸ ਕਿਸੇ ਹੋਰ ਰੋਲ 'ਚ ਆਏਗੀ ਤੇ ਉਹ, ਕਿਉਂਕਿ ਸਾਡਾ ਮਾਈਂਡ ਉਹਨੂੰ ਲੈ ਚੁੱਕਾ ਹੋਏਗਾ ਬੇਬੇ ਨਾਨਕੀ, ਜਦੋਂ ਅਸੀਂ ਉਹਨੂੰ ਕਿਸੇ ਹੋਰ ਰੋਲ 'ਚ ਵੇਖਾਂਗੇ ਸਾਨੂੰ ਬਹੁਤ ਹਰਟ ਹੋਏਗੀ। ਉਸ ਦਿਨ ਤੁਸੀਂ ਮਹਿਸੂਸ ਕਰੋਗੇ ਕਿ ਅਸੀਂ ਉਸ ਤੋਂ ਇਹਨੂੰ ਹਰਿੰਦਰ ਸਿੱਕੇ ਨੂੰ ਕਿਉਂ ਨਹੀਂ ਸੀ ਰੋਕਿਆ।
ਹੁਣ ABP Sanjha ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ ABP Live type ਕਰੋ। ABP ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ ABP news Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ ABP Live app ਅਤੇ ਸਿਲੈਕਟ ਕਰੋ ABP News Punjabi.